ਅਗਾ ਹੁਣ ਚਾੜਹੀ ਸਰਕਾਰ ਹੈ ਇਹ 2019 ਸਰਕਾਰ ਨੇ ਤਾਂ ਮੂਸੇ ਆਲਾ ਮਰਵਾਤਾ ਜੇ ਹੋਰ ਉਹਨਾਂ ਦੇ ਘਰੇ ਫੇਰ ਪੁੱਤ ਜੰਮਿਆ ਤੇ ਪੁੱਤ ਸਰੇ ਭੇਜ ਕੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ ਐਸ ਉਮਰ ਚ ਕਿਵੇਂ ਜੰਮਿਆ ਤੇ ਕਿਉਂ ਜੰਮਿਆ ਨਹੀਂ ਜੰਮਿਆ ਕਿਸੇ ਨੇ ਅਗਲੇ ਦੇ ਘਰੇ ਚਿਰਾਕ ਦਵਾਰੇ ਉਹਨਾਂ ਦੇ ਜਿਉਂਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜ ਕੇ ਸ਼ਰਮ ਹੋਣੀ ਚਾਹੀਦੀ ਉਹ ਵੀ ਹਸਪਤਾਲ ਦੇਖੋ ਏ ਹੁਣ ਬਦਲਾਅ ਦੀ ਸਰਕਾਰ ਹੈ ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ ਸਿਆਣੇ ਕਹਿੰਦੇ ਐ ਕਿਤੇ ਉਹ ਮਾਤਾ ਮਤਾ ਦੀ ਸਿਆਣੇ ਕਹਿੰਦੇ ਸਿਆਣੇ ਉਸੇ ਜਾਓ ਜਿਹਨੂੰ ਜਾਨ ਦੀ ਬੋਟ ਵਾਤਾ ਹੁਣ ਝਾੜੀ ਦੀ ਸਰਕਾਰ ਹੈ ਇਹ ਘਾੜੂ ਦੀ ਸਰਕਾਰ ਨੇ ਤਾਂ ਮੂਸੇ ਆਲਾ ਮਰਵਾਤਾ ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮਿਆ ਤੇ ਪੁਲਿਸਾਰੇ ਭੇਜ ਕੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ ਐਸ ਉਮਰ ਚ ਕਿਵੇਂ ਜੰਮਿਆ ਤੇ ਕਿਉਂ ਜੰਮਿਆ ਨਹੀਂ ਜੰਮਿਆ ਕਿਸੇ ਨੇ ਅਗਲੇ ਦੇ ਘਰੇ ਚਰਾਕ ਦਵਾਰੇ ਉਹਨਾਂ ਦੇ ਜਿਉਂਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜਦੇ ਆ ਸ਼ਰਮ ਵੀ ਚਾਹੀਦੀ ਉਹ ਵੀ ਹਸਪਤਾਲ ਵਿੱਚ ਇਹ ਹੁਣ ਬਦਲਾਅ ਦੀ ਸਰਕਾਰ ਹੈ ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ ਸਿਆਣੇ ਕਹਿੰਦੇ ਐ ਕਿਤੇ ਉਹ ਮਾਤਾ ਮਤਾ ਦੀ ਸਿਆਣੇ ਕਹਿੰਦੇ ਸਿਆਣੇ ਉਸ ਦੇ ਜਾਓ ਜਿਹਨੂੰ ਜਾਣ ਲਈ ਬਚਾ ਵਾਗਾ ਹੁਣ ਚਾਟੀ ਸਰਕਾਰ ਹੈ 2019 ਸਰਕਾਰ ਨੇ ਤਾਂ ਮੂਸੇ ਆਲਾ ਮਰਵਾਤਾ ਉਹਨਾਂ ਦੇ ਘਰੇ ਫੇਰ ਪੁੱਤ ਜੰਮਿਆ ਤੇ ਪੁੱਸਾਰੇ ਨੇ ਹੀ ਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ ਐਸ ਉਮਰ ਚ ਕਿਵੇਂ ਜੰਮਿਆ ਤੇ ਕਿਉਂ ਜੰਮਿਆ ਇਹ ਜੰਮਿਆ ਕਿਸੇ ਨੇ ਅਗਲੇ ਦੇ ਘਰੇ ਚਰਾਕ ਦਵਾਰੇ ਉਹਨਾਂ ਦੇ ਜਿਉਂਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜ ਕੇ ਸ਼ਰਮ ਹੋਣੀ ਚਾਹੀਦੀ ਉਹ ਵੀ ਹਸਪਤਾਲ ਦੇਖ ਕੇ ਇਹ ਹੁਣ ਬਦਲਾਅ ਦੀ ਸਰਕਾਰ ਹੈ ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ ਸਿਆਣੇ ਕਹਿੰਦੇ ਆ ਕਿਤੇ ਉਹ ਮਾਤਾ ਮਤਾ ਦੀ ਸਿਆਣੇ ਕਹਿੰਦੇ ਸਿਆਣੇ ਉਸ ਦੇ ਜਾਓ ਜਿਹਨੂੰ ਜਾਣਦੇ ਹੋ ਛਾਟ ਬਾਗਾ ਹੁਣ ਛਾਟੀ ਸਰਦਾਰ ਹੈ ਇਹ ਘਾੜੂ ਦੀ ਸਰਦਾਰ ਕੇ ਤਾਂ ਪੂਸੇ ਆਲਾ ਮਰਵਾਤਾ ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮਿਆ ਤੇ ਪੁੱਤ ਸਾਰੇ ਨੇਂ ਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ ਐਸ ਉਮਰ ਚ ਕਿਵੇਂ ਜੰਮਿਆ ਹੈ ਤੇ ਕਿਉਂ ਜੰਮਿਆ ਹੈ ਜਮਿਆ ਕਿਸੇ ਨੇ ਅਗਲੇ ਦੇ ਘਰੇ ਚਰਾਕ ਦਵਾਰੇ ਉਹਨਾਂ ਦੇ ਜਿਉਂਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜ ਕੇ ਸ਼ਰਮ ਹੋਈ